ਸਾਡੇ ਸਮਾਜ ਦੇ ਵਿੱਚ ਇਸ ਵੇਲੇ ਲੱਚਰਤਾ ਬਹੁਤ ਜ਼ਿਆਦਾ ਵੱਧਦੀ ਜਾ ਰਹੀ ਹੈ ਔਰ ਇਸੇ ਲੱਚਰਤਾ ਨੂੰ ਦੇਖਦੇ ਹੋਏ ਪਿਛਲੇ ਦਿਨੀ ਅਹ, ਇੱਕ ਜਿਹੜਾ ਹੈਗਾ ਮਰਡਰ ਵੀ ਹੋ ਗਿਆ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਅੱਜ ਲੱਚਰਤਾ ਜਿਹੜੀ ਆ ਜੀ, ਉਹਦੇ ਮਗਰ ਬੜੇ ਕਾਰਨ ਆ। ਹਮੇਸ਼ਾ ਤੋਂ ਜੁਗੋ ਜੁਗ ਚੱਲਦਾ ਆ ਰਿਹਾ ਕਿ ਇੱਕ ਦੇਵਤਾ ਸਰੂਪ ਇਨਸਾਨ ਹੁੰਦੇ ਆ ਤੇ ਇੱਕ ਸ਼ੈਤਾਨ ਦੀ ਔਲਾਦ ਹੁੰਦੀ ਹੈ। ਹਰ ਕਿਸਮ ਦੇ ਬੰਦੇ ਹਰ ਯੁੱਗ ਦੇ ਵਿੱਚ ਰਹੇ ਆ, ਅੱਜ ਵੀ ਹੈਗੇ ਆ। ਅੱਜ ਦੇ ਵਿੱਚ ਤੇ ਪਹਿਲਾਂ ਦੇ ਵਿੱਚ ਫਰਕ ਇਹ ਆ ਕਿ ਪਹਿਲਾਂ ਜੇ ਕੋਈ ਸ਼ਰਾਰਤੀ ਅਨਸਰ ਕੋਈ ਗਲਤ ਕੰਮ ਕਰਦਾ ਸੀ ਤਾਂ ਉਹ ਇੱਕ ਲੋਕਲ ਲੈਵਲ ਤੇ, ਇੱਕ ਪਿੰਡ ਪੱਧਰ ਤੇ ਰਹਿ ਜਾਂਦਾ ਸੀ। ਅੱਜ ਜੇ ਕੋਈ ਸ਼ਰਾਰਤੀ ਅਨਸਰ ਕੋਈ ਗਲਤ ਕੰਮ ਕਰਦਾ ਤੇ ਸੋਸ਼ਲ ਮੀਡੀਆ ਦੇ ਉੱਤੇ ਉਹਨੂੰ ਪਾ ਦਿੰਦਾ, ਉਹਨੂੰ ਉਸ ਚੀਜ਼ ਦੀ ਸ਼ਰ ਲਾਹਨਤ ਤਾਂ ਕੀ ਪੈਣੀ ਆ, ਉਹ ਚੀਜ਼ ਦੇ ਉੱਤੇ ਨੇ ਸ਼ਰਮਸਾਰ ਤਾਂ ਕੀ ਹੋਣਾ। ਸੋਸ਼ਲ ਮੀਡੀਆ ਜਾਂ YouTube ਜਾਂ ਜਿਹੜੇ ਪਲੇਟਫਾਰਮ ਦੇ ਉੱਤੇ ਪਾਉਂਦੇ ਆ, ਉਹਦੇ ਵੱਲੋਂ ਉਹਨਾਂ ਨੂੰ ਪੈਸੇ ਮਿਲਦੇ ਆ, ਕਿਉਂਕਿ ਜਿੰਨੇ ਵਿਊਅਰਸ ਦੇਖਦੇ ਆ। ਹਮੇਸ਼ਾ ਤੋਂ ਬਣਿਆ ਆਇਆ ਕਿ ਜਿਹੜਾ ਚੰਗਾ ਕੰਮ ਆ, ਜਿਹੜੀ ਚੰਗੀ ਸਿੱਖਿਆ ਵਾਲੀ ਗੱਲ ਆ, ਉਹਨੂੰ ਲੋਕ ਘੱਟ ਉਤਸ਼ਾਹਤ ਹੁੰਦੇ ਆ ਦੇਖਣ ਵਾਸਤੇ, ਤੇ ਜਿਹੜਾ ਕੋਈ ਗਲਤ ਕੰਮ ਆ, ਗਲਤ ਕੋਈ ਅਪਰੋਚ ਆ, ਉਹਨੂੰ ਛੇਤੀ ਲੋਕ ਅਟਰੈਕਟ ਹੁੰਦੇ ਆ, ਖਾਸ ਕਰਕੇ ਸਾਡੇ ਨੌਜਵਾਨ। ਜਿਹੜਾ ਇਹ ਮਰਡਰ ਹੋਇਆ, ਇਹ ਇੱਕ ਅੰਦਰੋਂ ਜਿਹੜੀ ਮਤਲਬ ਤੁਸੀਂ ਸਮਝੋ ਵੀ ਵਿਰੋਧਾਭਾਸ ਆ ਗੌਰਮੈਂਟ ਦੇ ਲਈ ਜਾਂ ਪ੍ਰਸ਼ਾਸਨਿਕ ਜਿਹੜੇ ਜਿਹੜੀਆਂ ਵੀ ਸੰਸਥਾਵਾਂ ਉਹਨਾਂ ਦੇ ਲਈ, ਇਹ ਅੰਦਰਲਾ ਵਿਰੋਧਾਭਾਸ ਆ ਲੋਕਾਂ ਦਾ, ਕਿਉਂਕਿ ਜੇ ਪ੍ਰਸ਼ਾਸਨ ਹੀ ਇਸ ਚੀਜ਼ ਨੂੰ ਰੋਕੇ ਤਾਂ ਲੋਕਾਂ ਨੂੰ ਕਾਨੂੰਨ ਆਪਦੇ ਹੱਥ ਲੈਣ ਦੇ ਵਿੱਚ ਕੋਈ ਲੋੜ ਨਹੀਂ ਉਹਨੂੰ। ਜਦ ਕਿ ਦੇਖਿਆ ਜਾਵੇ ਤਾਂ ਉਹਨਾਂ ਨੌਜਵਾਨਾਂ ਨੇ ਬੇਸ਼ੱਕ ਸਮਾਜ ਦਾ ਸੁਧਾਰ ਕਰਨ ਵਾਸਤੇ ਕਾਰਾ ਕੀਤਾ, ਪਰ ਉਹਨਾਂ ਦੀ ਤਾਂ ਵਿਚਾਰਿਆਂ ਦੀ ਜ਼ਿੰਦਗੀ ਖਰਾਬ ਹੋ ਗਈ। ਉਹਨਾਂ ਦੇ ਤਾਂ ਮਾਪੇ ਡਿੱਕਣਗੇ ਨਾ, ਸਾਡੇ ਪੁੱਤ ਕਿੱਧਰ ਨੂੰ ਗਏ। ਜੇਲ੍ਹਾਂ ਹੋ ਗਈਆਂ ਤਾਂ ਵੀ, ਫਰਾਰ ਹੋ ਗਏ ਤਾਂ ਵੀ, ਭਾਵੇਂ ਉਹਨਾਂ ਨੇ ਕੋਹੜ ਵੱਢਿਆ ਸਮਾਜ ਦਾ ਉਹ, ਪਰ ਕਾਨੂੰਨ ਤਾਂ ਉਹਨਾਂ ਨੂੰ ਆਪਦੇ ਹੱਥ ਲੈਣਾ ਪੈ ਗਿਆ। ਉਹ ਦੋਖੀ ਤਾਂ ਕਾਨੂੰਨ ਦੇ ਬਣ ਗਏ। ਮੇਰੀ ਬੇਨਤੀ ਆ ਪ੍ਰਸ਼ਾਸਨ ਆ ਪ੍ਰਸ਼ਾਸਨ ਅੱਗੇ ਵੀ ਹੱਥ ਜੋੜ ਕੇ ਤੇ ਆਪਣੇ ਸਮਾਜਿਕ ਲੋਕਾਂ ਅੱਗੇ ਵੀ ਹੱਥ ਜੋੜ ਕੇ ਕਿ ਜਿਹੜਾ ਵੀ ਕੋਈ ਇਹੋ ਜਿਹੀ ਲੱਚਰਤਾ ਫੈਲਾਉਂਦਾ, ਉਹਦਾ ਵਿਰੋਧ ਕਰੋ, ਉਹਨੂੰ LIKE ਨਾ ਪਾਓ ਸੋਸ਼ਲ ਮੀਡੀਆ ਤੇ, ਉਹਦੀ ਸ਼ੇਅਰ ਨਾ ਕਰੋ ਸੋਸ਼ਲ ਮੀਡੀਆ ਤੇ, ਉਹਨੂੰ ਲਾਹਨਤ ਪਾਓ। ਪਿੰਡ ਪੱਧਰ ਤੇ ਵੀ, ਮੁਹੱਲੇ ਪੱਧਰ ਤੇ ਵੀ, ਵਾਰਡ ਪੱਧਰ ਤੇ ਵੀ, ਸ਼ਹਿਰ ਪੱਧਰ ਤੇ ਵੀ ਤੇ ਪ੍ਰਸ਼ਾਸਨਿਕ ਪੱਧਰ ਦੇ ਉੱਤੇ ਵੀ, ਸਟੇਟ ਪੱਧਰ ਦੇ ਉੱਤੇ ਵੀ।
ਸਾਡੇ ਸਮਾਜ ਦੇ ਵਿੱਚ ਇਸ ਵੇਲੇ ਲੱਚਰਤਾ ਬਹੁਤ ਜ਼ਿਆਦਾ ਵੱਧਦੀ ਜਾ ਰਹੀ ਹੈ ਔਰ ਇਸੇ ਲੱਚਰਤਾ ਨੂੰ ਦੇਖਦੇ ਹੋਏ ਪਿਛਲੇ ਦਿਨੀ ਅਹ, ਇੱਕ ਜਿਹੜਾ ਹੈਗਾ ਮਰਡਰ ਵੀ ਹੋ ਗਿਆ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਅੱਜ ਲੱਚਰਤਾ ਜਿਹੜੀ ਆ ਜੀ, ਉਹਦੇ ਮਗਰ ਬੜੇ ਕਾਰਨ ਆ। ਹਮੇਸ਼ਾ ਤੋਂ ਜੁਗੋ ਜੁਗ ਚੱਲਦਾ ਆ ਰਿਹਾ ਕਿ ਇੱਕ ਦੇਵਤਾ ਸਰੂਪ ਇਨਸਾਨ ਹੁੰਦੇ ਆ ਤੇ ਇੱਕ ਸ਼ੈਤਾਨ ਦੀ ਔਲਾਦ ਹੁੰਦੀ ਹੈ। ਹਰ ਕਿਸਮ ਦੇ ਬੰਦੇ ਹਰ ਯੁੱਗ ਦੇ ਵਿੱਚ ਰਹੇ ਆ, ਅੱਜ ਵੀ ਹੈਗੇ ਆ। ਅੱਜ ਦੇ ਵਿੱਚ ਤੇ ਪਹਿਲਾਂ ਦੇ ਵਿੱਚ ਫਰਕ ਇਹ ਆ ਕਿ ਪਹਿਲਾਂ ਜੇ ਕੋਈ ਸ਼ਰਾਰਤੀ ਅਨਸਰ ਕੋਈ ਗਲਤ ਕੰਮ ਕਰਦਾ ਸੀ ਤਾਂ ਉਹ ਇੱਕ ਲੋਕਲ ਲੈਵਲ ਤੇ, ਇੱਕ ਪਿੰਡ ਪੱਧਰ ਤੇ ਰਹਿ ਜਾਂਦਾ ਸੀ।
ਅੱਜ ਜੇ ਕੋਈ ਸ਼ਰਾਰਤੀ ਅਨਸਰ ਕੋਈ ਗਲਤ ਕੰਮ ਕਰਦਾ ਤੇ ਸੋਸ਼ਲ ਮੀਡੀਆ ਦੇ ਉੱਤੇ ਉਹਨੂੰ ਪਾ ਦਿੰਦਾ, ਉਹਨੂੰ ਉਸ ਚੀਜ਼ ਦੀ ਸ਼ਰ ਲਾਹਨਤ ਤਾਂ ਕੀ ਪੈਣੀ ਆ, ਉਹ ਚੀਜ਼ ਦੇ ਉੱਤੇ ਨੇ ਸ਼ਰਮਸਾਰ ਤਾਂ ਕੀ ਹੋਣਾ। ਸੋਸ਼ਲ ਮੀਡੀਆ ਜਾਂ YouTube ਜਾਂ ਜਿਹੜੇ ਪਲੇਟਫਾਰਮ ਦੇ ਉੱਤੇ ਪਾਉਂਦੇ ਆ, ਉਹਦੇ ਵੱਲੋਂ ਉਹਨਾਂ ਨੂੰ ਪੈਸੇ ਮਿਲਦੇ ਆ, ਕਿਉਂਕਿ ਜਿੰਨੇ ਵਿਊਅਰਸ ਦੇਖਦੇ ਆ, ਹਮੇਸ਼ਾ ਤੋਂ ਬਣਿਆ ਆਇਆ ਕਿ ਜਿਹੜਾ ਚੰਗਾ ਕੰਮ ਆ, ਜਿਹੜੀ ਚੰਗੀ ਸਿੱਖਿਆ ਵਾਲੀ ਗੱਲ ਆ, ਉਹਨੂੰ ਲੋਕ ਘੱਟ ਉਤਸ਼ਾਹਤ ਹੁੰਦੇ ਆ ਦੇਖਣ ਵਾਸਤੇ, ਤੇ ਜਿਹੜਾ ਕੋਈ ਗਲਤ ਕੰਮ ਆ, ਗਲਤ ਕੋਈ ਅਪਰੋਚ ਆ, ਉਹਨੂੰ ਛੇਤੀ ਲੋਕ ਅਟਰੈਕਟ ਹੁੰਦੇ ਆ, ਖਾਸ ਕਰਕੇ ਸਾਡੇ ਨੌਜਵਾਨ। ਜਿਹੜਾ ਇਹ ਮਰਡਰ ਹੋਇਆ, ਇਹ ਇੱਕ ਅੰਦਰੋਂ ਜਿਹੜੀ ਮਤਲਬ ਤੁਸੀਂ ਸਮਝੋ ਵੀ ਵਿਰੋਧਾਭਾਸ ਆ ਗੌਰਮੈਂਟ ਦੇ ਲਈ ਜਾਂ ਪ੍ਰਸ਼ਾਸਨਿਕ ਜਿਹੜੇ ਜਿਹੜੀਆਂ ਵੀ ਸੰਸਥਾਵਾਂ ਉਹਨਾਂ ਦੇ ਲਈ, ਇਹ ਅੰਦਰਲਾ ਵਿਰੋਧਾਭਾਸ ਆ ਲੋਕਾਂ ਦਾ, ਕਿਉਂਕਿ ਜੇ ਪ੍ਰਸ਼ਾਸਨ ਹੀ ਇਸ ਚੀਜ਼ ਨੂੰ ਰੋਕੇ ਤਾਂ ਲੋਕਾਂ ਨੂੰ ਕਾਨੂੰਨ ਆਪਦੇ ਹੱਥ ਲੈਣ ਦੇ ਵਿੱਚ ਕੋਈ ਲੋੜ ਨਹੀਂ ਉਹਨੂੰ। ਜਦ ਕਿ ਦੇਖਿਆ ਜਾਵੇ ਤਾਂ ਉਹਨਾਂ ਨੌਜਵਾਨਾਂ ਨੇ ਬੇਸ਼ੱਕ ਸਮਾਜ ਦਾ ਸੁਧਾਰ ਕਰਨ ਵਾਸਤੇ ਕਾਰਾ ਕੀਤਾ, ਪਰ ਉਹਨਾਂ ਦੀ ਤਾਂ ਵਿਚਾਰਿਆਂ ਦੀ ਜ਼ਿੰਦਗੀ ਖਰਾਬ ਹੋ ਗਈ। ਉਹਨਾਂ ਦੇ ਤਾਂ ਮਾਪੇ ਉਡੀਕਣਗੇ ਨਾ ਸਾਡੇ ਪੁੱਤ ਕਿੱਧਰ ਨੂੰ ਗਏ। ਜੇਲ੍ਹਾਂ ਹੋ ਗਈਆਂ ਤਾਂ ਵੀ, ਫਰਾਰ ਹੋ ਗਏ ਤਾਂ ਵੀ, ਭਾਵੇਂ ਉਹਨਾਂ ਨੇ ਕੋਹੜ ਵੱਢਿਆ ਸਮਾਜ ਦਾ ਉਹ, ਪਰ ਕਾਨੂੰਨ ਤਾਂ ਉਹਨਾਂ ਨੂੰ ਆਪਦੇ ਹੱਥ ਲੈਣਾ ਪੈ ਗਿਆ। ਉਹ ਦੋਖੀ ਤਾਂ ਕਾਨੂੰਨ ਦੇ ਬਣ ਗਏ। ਮੇਰੀ ਬੇਨਤੀ ਆ ਪ੍ਰਸ਼ਾਸਨ ਆ ਪ੍ਰਸ਼ਾਸਨ ਅੱਗੇ ਵੀ ਹੱਥ ਜੋੜ ਕੇ ਤੇ ਆਪਣੇ ਸਮਾਜਿਕ ਲੋਕਾਂ ਅੱਗੇ ਵੀ ਹੱਥ ਜੋੜ ਕੇ ਕਿ ਜਿਹੜਾ ਵੀ ਕੋਈ ਇਹੋ ਜਿਹੀ ਲੱਚਰਤਾ ਫੈਲਾਉਂਦਾ, ਉਹਦਾ ਵਿਰੋਧ ਕਰੋ, ਉਹਨੂੰ LIKE ਨਾ ਪਾਓ ਸੋਸ਼ਲ ਮੀਡੀਆ ਤੇ, ਉਹਦੀ ਸ਼ੇਅਰ ਨਾ ਕਰੋ ਸੋਸ਼ਲ ਮੀਡੀਆ ਤੇ, ਉਹਨੂੰ ਲਾਹਨਤ ਪਾਓ। ਪਿੰਡ ਪੱਧਰ ਤੇ ਵੀ, ਮੁਹੱਲੇ ਪੱਧਰ ਤੇ ਵੀ, ਵਾਰਡ ਪੱਧਰ ਤੇ ਵੀ, ਸ਼ਹਿਰ ਪੱਧਰ ਤੇ ਵੀ ਤੇ ਪ੍ਰਸ਼ਾਸਨਿਕ ਪੱਧਰ ਦੇ ਉੱਤੇ ਵੀ, ਸਟੇਟ ਪੱਧਰ ਦੇ ਉੱਤੇ ਵੀ।